ਪਿਛਲੇ ਲੰਬੇ ਸਮੇਂ ਤੋਂ ਜਵਾਹਰ ਨਗਰ ਕੈਂਪ ਦੇ ਵਿੱਚ ਵਿਕ ਰਹੇ ਨਸ਼ੇ ਦੇ ਖਿਲਾਫ ਜਵਾਹਰ ਨਗਰ ਕੈਂਪ ਤੇ ਮੁਹੱਲਾ ਨਿਵਾਸੀਆਂ ਦੇ ਵੱਲੋਂ ਬਲਵਿੰਦਰ ਡੁਲਕਸ ਦੀ ਅਗਵਾਈ ਹੇਠ ਪੁਲਿਸ ਕਮਿਸ਼ਨਰ Ludhiana ਨੂੰ ਵਿਕ ਰਹੇ ਨਸ਼ੇ ਨੂੰ ਬੰਦ ਕਰਵਾਉਣ ਦੇ ਲਈ ਮੰਗ ਪੱਤਰ ਦਿੱਤਾ ਗਿਆ। ਪੱਤਰਕਾਰ ਨਾਲ ਗੱਲਬਾਤ ਕਰਦਾ ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਆਏ ਦਿਨ ਨਸ਼ੇ ਦੇ ਕਾਰਨ ਲੜਾਈ ਝਗੜੇ, ਚੋਰੀ, ਡਕੈਤੀਆਂ ਹੁੰਦੀਆਂ ਨੇ, ਜਿਸ ਨਾਲ ਇਲਾਕਾ ਨਿਵਾਸੀਆਂ ਦਾ ਜਿਉਣਾ ਮੁਸ਼ਕਲ ਹੋਇਆ ਪਿਆ। ਅਸੀਂ ਪੁਲਿਸ ਕਮਿਸ਼ਨਰ Ludhiana ਨੂੰ ਅਪੀਲ ਕਰਦੇ ਹਾਂ ਕਿ ਇਸ ਨਸ਼ੇ ਨੂੰ ਜਵਾਹਰ ਕੈਂਪ ਚੋਂ ਖਤਮ ਕੀਤਾ ਜਾਵੇ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਿਹੜਾ ਅੱਜ ਅਸੀਂ ਸੀਪੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ, ਜਿਹੜਾ ਸਾਡਾ ਜਵਾਹਰ ਨਗਰ ਕੈਂਪ ਵਿੱਚ ਚਿੱਟੇ ਦਾ ਕਾਰੋਬਾਰ ਬਹੁਤ ਜ਼ੋਰਾਂ ਤੇ ਚੱਲਦਾ ਪਿਆ, ਉਹਦੀ ਉਹਦੇ ਖਿਲਾਫ ਅੱਜ ਮੰਗ ਪੱਤਰ ਦੇਣ ਆਏ ਆ। ਇੱਕ ਇਹ ਚਿੱਟੇ ਦਾ ਜਿਹੜਾ ਕਾਰੋਬਾਰ ਆ, ਕਈ ਸਾਲਾਂ ਤੋਂ ਚੱਲਦਾ ਪਿਆ। ਅਸੀਂ ਉਦੋਂ ਵੀ ਕਈ ਦਰਖਾਸਤਾਂ ਦਿੱਤੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਤਾਂ ਸਰਕਾਰ ਅੱਗੇ ਤੇ ਸੀਪੀ ਸਾਹਿਬ ਅੱਗੇ ਆਹੀ ਮੰਗ ਕਰਦੇ ਆ, ਜਿਹੜੇ ਆ ਚਿੱਟਾ ਵੇਚਣ ਵਾਲੇ ਆ, ਪਹਿਲੇ ਤਾਂ ਕੱਲਾ ਚਿੱਟਾ ਹੀ ਵੇਚਦੇ ਸੀ, ਹੁਣ ਆ ਚਿੱਟੇ ਦੇ ਨਾਲ ਨਵੀਂ ਨਵੀਂ ਜਨਾਨੀਆਂ ਜਨਾਨੀ ਬਾਜ਼ੀਆਂ ਕਰਦੇ ਆ। ਮਹੱਲੇ ਵਾਲੇ ਪੂਰੇ ਪਰੇਸ਼ਾਨ ਆ, ਕੋਈ ਜਨਾਨੀ ਨਹੀਂ ਲੰਘ ਸਕਦੀ ਗਲੀਆਂ 'ਚੋਂ, ਬੁਰਾ ਹਾਲ ਆ। ਜੀ ਤਾਂ ਕਮਿਸ਼ਨਰ ਸਾਹਿਬ ਤੇ ਇਹਨਾਂ ਜਿਹੜੀ ਆ ਭਗਵੰਤ ਮਾਨ ਦੀ ਸਰਕਾਰ ਆ, ਇਹਦੇ ਅੱਗੇ ਆਹੀ ਮੰਗ ਕਰਦੇ ਆ ਕਿ ਜਿਹੜਾ ਚਿੱਟੇ ਦਾ ਕਾਰੋਬਾਰ ਆ ਜਵਾਹਰ ਨਗਰ ਕੈਂਪ ਦੇ ਨੇੜੇ ਤੇੜੇ ਤੇ ਜਵਾਹਰ ਨਗਰ ਕੈਂਪ ਦੇ ਵਿਕਦਾ ਵਾ, ਇਹਨੂੰ ਬੰਦ ਕਰਾ ਦਿਓ।
ਸਾਡੀ ਮੰਗ ਇਹ ਹੈ ਜੀ, ਸਾਡੀ ਜਵਾਹਰ ਨਗਰ ਕੈਂਪ ਚਿੱਟਾ ਵਿਕਦਾ ਹੈ। ਹਾਂਜੀ, ਅਸੀਂ ਬਹੁਤ ਪਰੇਸ਼ਾਨ ਹੈ। ਸਾਡੀ ਧੀਆਂ ਭੈਣਾਂ ਦਾ ਕੋਈ ਸੇਫ ਨਹੀਂ ਹੈ। ਸਾਡੇ ਕੋਲ ਬਹੁਤ ਸਮੇਂ ਤੋਂ ਵਿਕਦਾ ਹੈ। ਅਸੀਂ ਬਹੁਤ ਪਰੇਸ਼ਾਨ ਹਾਂ। ਉਹਨਾਂ ਕੋਲ ਜਨਾਨੀਆਂ ਵੀ ਲੈ ਕੇ ਆਉਣ ਲੱਗ ਗਏ, ਉਹ ਕੁੜੀਆਂ ਵੀ ਲੈ ਕੇ ਆਉਂਦੇ ਆਪਣੇ ਘਰਾਂ 'ਚ। ਅਸੀਂ ਬਹੁਤ ਪਰੇਸ਼ਾਨ ਹਾਂ। ਸਾਨੂੰ ਨਿਕਲਣਾ ਵੜਨਾ ਸਾਡਾ ਹਰਾਮ ਹੋਇਆ ਉੱਥੇ ਗਲੀ 'ਚੋਂ। ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਹੈ। ਸਾਡੀ ਹੱਥ ਜਾ ਕੇ ਸੀਪੀ ਸਾਹਿਬ ਕੋਲ ਸਾਡੀ ਇਹੀ ਬੇਨਤੀ ਹੈ ਕਿ ਸਾਡੀ ਅਰਜ਼ੀ ਮਨਜ਼ੂਰ ਕੀਤੀ ਜਾਵੇ, ਵੱਧ ਤੋਂ ਵੱਧ ਦਾਅਵਾ ਕੀਤਾ ਜਾਵੇ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।